ਇਹ ਕਾਰਨ ਕਿ ਐਗਿਟੇਸ਼ਨ ਕਰ ਰਹੇ ਹਾਂ ਸਕੂਲ ਦੇ ਬਾਹਰੋਂ ਤੋਂ ਤੇ ਇਸੀ ਘਟਨਾ ਦੀ ਗੱਲ ਹੈ ਸਰ ਇਹ ਨਾ 13 ਤਰੀਕ ਦੀ ਗੱਲ ਹੈ ਜੀ ਮੇਰੀ ਬੇਟੀ ਸੰਜੇ ਜੀ ਵੀ ਸਕੂਲ ਪਟੰਨਾ ਫੇਸ 2 ਵਿੱਚ ਪੜਦੀ ਹੈ ਜੀ ਸਰ ਜਿਵੇਂ ਸੰਜੇ ਜੀ ਸਕੂਲ ਪਟੰਨਾ ਵਿੱਚ ਪੜਦੀ ਹੈ ਜੀ ਸਰ ਮੇਰੀ ਬੇਟੀ ਨੂੰ ਚਲੋ ਵੈਨ ਡਰਾਈਵਰ ਸਾਮਣੂ ਸਕੂਲੋਂ ਬਾਅਦ ਛੱਡਣ ਆਇਆ ਤਾਂ ਜਦੋਂ ਸਾਰੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਮੇਰੀ ਬੇਟੀ ਇਕੱਲੀ ਰਹਿ ਗਈ ਸਰ ਇਹਨੇ ਵੈਨ ਡਰਾਈਵਰ ਨੇ ਮੇਰੀ ਬੇਟੀ ਨਾਲ ਛੇੜਖਾਨੇ ਕੀਤੇ ਸਰ ਉਸ ਤੋਂ ਬਾਅਦ ਸਰ ਮੇਰੀ ਬੇਟੀ ਨੇ 247 252 ਦੇ ਨੀਅਰ ਬਾਕ ਉਸ ਮੈਨੂੰ ਕਾਲ ਕੀਤੀ ਸਰ ਮੈਂ ਅੰਦਰ ਜੌਬ ਤੇ ਸੀਗੀ ਸਰ ਮੇਰਾ ਤਾਂ ਫੋਨ ਚੱਕ ਨਹੀਂ ਹੋਇਆ ਸਰ ਜਦੋਂ ਮੈਂ ਬੇਟੀ ਨੂੰ ਬੈਕ ਕਾਲ ਕੀਤੀ ਤਾਂ ਇਹ ਰੋਂਦੀ ਰੋਂਦੀ ਦਾ ਹਾਂ ਕਿ ਬੁਰਾ ਹਾਲ ਸੀ ਬੱਚੇ ਦਾ ਮੈਨੂੰ ਫੋਨ ਆਇਆ ਮਮਾ ਮੇਨਾਂ ਵੈਨ ਡਰਾਈਵਰ ਨੇ ਇਹ ਕੰਮ ਕਰਤਾ ਤਾਂ ਮੈਨਾਂ ਨੂੰ ਕਿਹਾ ਵੀ ਤੁਕ ਜਾ ਬਿੱਤਾ ਤੈਨੂੰ ਪਾਪਾ ਨੂੰ ਭੇਜਦੀ ਹਾਂ ਮੈਂ ਵੀ ਆਪਾਂ ਆਉਣੇ ਆ ਸਰ ਜਦੋਂ ਮੈਂ ਆਈ ਮੈਂ ਆਦੇ ਬੱਚੇ ਨੂੰ ਕੰਸੋਲ ਕੀਤਾ ਗੱਲ ਨਾ ਲਾਇਆ ਪਿਆਰ ਨਾ ਕੀਤਾ ਫਿਰ ਸਰ ਨੈਕਸਟ ਮੈਂ ਫਰਮਲ ਥਾਣਾ ਚਲੀ ਗਈ ਸੀ ਫਰਮਲ थाना ਦੇ ਪੁਲਿਸ ਨੇ ਮੈਨੂੰ ਪ੍ਰੋਪਰ ਕੋਆਪਰੇਟ ਕੀਤਾ ਮੈਂ ਪ੍ਰਸ਼ਾਸਨ ਤੇ ਕੋਈ ਨਹੀਂ ਹੋਉਂਗੀ ਮੈਨੂੰ ਕੋਆਪਰੇਟ ਨਹੀਂ ਕੀਤਾ ਪ੍ਰੋਪਰ ਕੋਆਪਰੇਟ ਕੀਤਾ ਗਿਆ ਸਰ ਮੈਨੂੰ ਉਹਨਾਂ ਨੇ ਵੈਨ ਮਾਲਕ ਨੇ ਤੇ ਵੈਨ ਐਸੋਸੀਏਸ਼ਨ ਨੇ ਨਾਲ ਦੇ ਨੰਬਰ ਰੈਸਿਪਟ ਦਿੱਤਾ ਜੀ ਸਰ ਉਸ ਤੋਂ ਬਾਅਦ ਜਦੋਂ ਮੈਂ ਫ੍ਰੀ ਹੋ ਕੇ ਐਸਆਰ ਪ੍ਰੋਸੈਸ ਤੋਂ ਆਪਦੇ ਸਟੇਟਮੈਂਟਸ ਵਗੈਰਾ ਦੇਣ ਤੋਂ ਬਾਅਦ ਜਦੋਂ ਸਕੂਲ ਨੂੰ ਇਨਫੋਰਮ ਕਰਨਾ ਚਾਹਿਆ ਵੀ ਮੈਂ ਹੁਣ ਚਲੋ ਸਕੂਲ ਨੂੰ ਇਨਫੋਰਮ ਕਰਦੀ ਆਂ ਸਰ ਪਹਿਲਾਂ ਮੇਰੀ ਹਿੰਨੂ ਮੈਮ ਨਾਲ ਗੱਲ ਹੋਈ ਜੀ ਨੂੰ ਮੈਨੂੰ ਮੈਨੂੰ ਤਾਂ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਮੈਮ ਬੱਚੇ ਨਾਲ ਗਲਤ ਹੋਇਆ ਕੋਈ ਗੱਲ ਨਹੀਂ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ ਤੁਸੀਂ ਨਾ ਕੋਆਰਡੀਨੇਟਰ ਮੈਮ ਨੂੰ ਇਨਫੋਰਮ ਕਰ ਦਿਓ ਸਰ ਜਦੋਂ ਮੈਂ ਅਰਚਨਾ ਮੈਮ ਕੋਆਰਡੀਨੇਟਰ ਨੂੰ ਫੋਨ ਕੀਤਾ ਸਰ ਅਰਚਨਾ ਮੈਮ ਵੀ ਕੁਝ ਛੇਤ ਮੈਂ ਪਹਿਲਾਂ ਤਾਂ ਸਰ ਇਹ ਫੋਨ ਨਹੀਂ ਚੱਕਦੀਆਂ ਮੈਮ ਇਹਨਾਂ ਨੂੰ ਮੈਸੇਜ ਛੱਡਨੇ ਪੈਂਦੇ ਆ ਵੀ ਸਾਡੀ ਇੱਕ ਗੱਲ ਸੁਣ ਲਓ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ ਸਰੇ ਅੱਧੇ ਘੰਟੇ ਬਾਅਦ ਜਦੋਂ ਮੈਸੇਜ ਛੱਡਣ ਤੋਂ ਬਾਅਦ ਅੱਧਾ ਘੰਟਾ 15 ਮਿੰਟ ਬਾਅਦ ਮੈਂ ਦੁਬਾਰਾ ਕਾਲ ਕੀਤੀ ਜੀ ਤੇ ਫਿਰ ਇਹਨਾਂ ਨੇ ਮੈਮ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਤਾਂ ਬੜਾ ਰੂਡ ਬੀਹਵੀਅਰ ਸੀ ਕੀ ਆ ਹੋਇਆ ਮੈਂ ਕਿਹਾ ਮੈਮ ਵੀ ਬੱਚੇ ਨਾਲ ਮੀਥੈਪੀਨਿੰਗ ਹੋ ਗਈ ਮੈਂ ਤਾਂ ਪ੍ਰੋਪਰ ਵਰਡਸ ਨਹੀਂ ਦੱਸੇ ਗਏ ਮੈਂ ਕਿਹਾ ਜੋ ਜੈਂਸ ਕਰਦੇ ਹੁੰਦੇ ਮੇਰੇ ਬੱਚੇ ਨਾਲ ਮੈਮ ਉਹ ਚੀਜ਼ ਹੋ ਗਈ ਵੀ ਗਲਤ ਹੋ ਗਿਆ ਮੇਰੇ ਬੱਚੇ ਨਾਲ ਤੇ ਕਹਿੰਦੇ ਉਹ ਇਹ ਮੈਡਿਕਲ ਸਟੇਟਮੈਂਟ 'ਤੇ ਸਾਈਨ ਬੰਨਾ ਪ੍ਰਾਈਵੇਟ ਨੇ ਫੋਨ ਕਰਨਾ ਕੋਈ ਲੈਣਾ ਦੇਣਾ ਨਹੀਂ ਹੈਗਾ ਮੈਂ ਕਹਾਂ ਮੈਮ ਮੈਨੂੰ ਪਤਾ ਹੈ ਕਿ ਇਹ ਨਾ ਪ੍ਰਾਈਵੇਟ ਹੈ ਕੋਈ ਗੱਲ ਨਹੀਂ ਪਰ ਫਿਰ ਵੀ ਮੇਰਾ ਇਨਫੋਰਮ ਕਰਨਾ ਬੰਦ ਕਰ ਦੋ ਬੱਚੇ ਦਾ ਕੰਮ ਹੈ ਮੇਰਾ ਬੰਦਾ ਤੇ ਇਨਫੋਰਮ ਕਰਨਾ ਹੁੰਦਾ ਤੁਸੀਂ ਕਰਾਂ ਕਹਿੰਦੇ ਕੱਲ ਆ ਜਾਣਾ ਪਾਦਰ ਤੇ ਮਿਲ ਜਾਣਾ ਐਸੇ ਕੱਛੇ ਕਰਦੀ ਆ ਐਸਾ ਐਸੇ ਕੈਸੇ ਲੋਕ ਹੈ ਬਸ ਇਹ ਕਹ ਕੇ ਸਰ ਮੈਮ ਨੇ ਫੋਨ ਕੱਟ ਦਿੱਤਾ ਸਰ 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 ਬਸ ਮੈਂ ਤੇ ਹੁਣ ਇੱਕ ਪੁੱਤ ਜਿਹੜੇ ਕਹਿੰਦੇ ਸਰ ਵੀ ਕੰਨਾ ਪ੍ਰਾਈਵੇਟ ਨਹੀਂ ਵੈਨਾਂ ਦੀ ਪ੍ਰੋਮੋਸ਼ਨ ਦਾ ਪੂਰੀ ਕਰ ਰਹੀ ਹੈ ਵੈਨਾਂ ਇਹਨਾਂ ਦਾ ਨਾਮ ਲੈ ਕੇ ਸਾਰੇ ਬਠਿੰਡੇ ਵਿੱਚ ਘੁੰਮਦੀਆਂ ਫਿਰਦੀਆਂ ਨੇ ਇਹਨਾਂ ਦੀ ਪ੍ਰੋਮੋਸ਼ਨ ਹੋ ਰਹੀ ਹੈ ਜਿੱਥੇ ਪ੍ਰੋਮੋਸ਼ਨ ਦਾ ਨ ਜਿੱਥੇ ਡੇਡ ਮੇਵਾਰੀ ਦਾ ਨਾਮ ਹੈ ਉਹ ਜਿਹੜਾ ਸਾਡਾ ਸਕੂਲ ਹੈ ਨਹੀਂ ਨਹੀਂ ਜਿੰਮੇਵਾਰੀ ਚੱਕਦੇ ਸਭ ਜਮਾ ਨਾ ਜਿੰਮੇਵਾਰੀ ਚੱਕਦੇ ਅਸੀਂ 3 ਸਾਲ ਦਾ ਉਹ ਬਲੂੰਗੜਾ ਸਾਡੇ 3 ਸਾਲ ਦਾ ਛੱਡਦੇ ਹਾਂ ਸਰ ਇਹਨਾਂ ਕੋਲੇ ਬੱਚੇ ਨੂੰ ਪੂਰਾ ਬੋਲਣਾ ਵੀ ਨਹੀਂ ਆਉਂਦਾ ਹੁੰਦਾ ਹਾਂ ਅਜੀਨੋ ਕੋਲੇ ਛੱਡਦੇ ਆਂ ਤੇ ਸਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਬੱਚੇ ਦਾ ਹਾਲ ਪੁੱਛਣ ਉਹ ਡਿਮਾਂਡ ਕੀ ਕਰਦੇ ਸੀ ਸਰ ਮੇਰੀ ਡਿਮਾਂਡ ਇਹ ਹੀ ਹੈ ਵੀ ਰਤਨਾ ਮੈਮ ਰਿਤਨ ਚ ਅਪੋਲੋਜਾਈਜ਼ ਕਰੇ ਸਾਡੇ ਤੋਂ ਸਰ ਪ੍ਰਿੰਸੀਪਲ ਸਰ ਬਾਹਰ ਆ ਕੇ ਹੁਣ ਮੈਂ ਮੇਰਾ ਕੱਲੀ ਦਾ ਮੁੱਦਾ ਨਹੀਂ ਦੱਸ ਸਾਰੇ ਤੇਰਾਂ ਦਾ ਮੁੱਦਾ ਹੈ ਸਰ ਅਬ ਜੇ ਪ੍ਰਿੰਸੀਪਲ ਸਰ ਬਾਹਰ ਆ ਕੇ ਸਾਡੀ ਗੱਲ ਸੁਣ ਹੁਣ ਤੋਂ ਬਾਹਰ ਆ ਕੇ ਦੇ ਅੰਦਰੋਂ ਇਸੀ ਰੂਮ ਤੋਂ ਬਾਹਰ ਨਿਕਲਣਾ ਅਸੀਂ ਵੀ ਖੜੇ ਆ ਅਸੀਂ ਵੀ ਇੱਥੇ ਰਹਿਣ ਵਾਲੇ ਲੋਕ ਆਂ ਅਗਲੀ ਵਾਰੀ ਖੜੇ ਆ ਸਰ ਤੇ ਬਾਹਰ ਆਉਣ ਸਾਡੇ ਪਰਿਵਾਰ ਕੀ ਗੱਲ ਸੁਣਨ ਪਰ ਤਾਂ ਸਰ ਜਦੋਂ ਪੈਨਾਂ ਨੂੰ ਹੋਲੀ-ਹੋਲੀ ਪ੍ਰਾਈਵੇਟ ਲਿਖ ਦੇਣਾ ਆਪਾਂ ਬੰਨਾਂ ਲੋਕਾਂ ਦਾ ਨਾਮ ਲਾਖ ਦੇਣਾ ਸਾਡੀਆਂ ਮਾਂ ਨਾਲ ਨਾਲ ਵੀ ਆਪੇ ਢਿਲ ਕਰ ਲਾਗੇ ਜਾਇ ਕਿ ਦੋਰ ਦੀ ਵੱਧ ਦੇਤੀ ਹੈ ਹਨਜੀ ਤੇ ਉਸ ਜਾਂਥੇ ਰਹੇ ਵੈਨਾਂ ਨੂੰ ਅੰਦਰ ਪੂਰਾ ਪ੍ਰੋਪਰ ਆਪਦੇ ਕਰਨ ਸੀ ਸਾਹਿਬ ਗਾਈਡਲਾਈਨਸ ਕਰਨ ਇੱਕ ਪ੍ਰੋਪਰ ਜੀ ਟੈਸਟ ਦਾ ਹਰ ਇੱਕ ਵੈਨ ਦੇ ਵਿੱਚ ਹੋਵੇ ਪ੍ਰੋਪਰ ਇੱਕ ਫੀਮੇਲ ਸਟਾਫ ਹਰ ਇੱਕ ਵੈਨ ਦੇ ਵਿੱਚ ਹੋਵੇ ਇਹ ਫੀਮੇਲ ਜਵਾਬ ਹੈ ਨਹੀਂ ਨਾ ਜੀਵੀਅਰ ਜਨ ਜੋ ਕੋਈ ਨਹੀਂ ਹੈ ਸਰ ਇੱਕ ਜੇ ਮੇਰੇ ਬੱਚੇ ਸਕੂਲ ਵਿੱਚ ਰਹਿੰਦੇ ਆ ਪਹਿਲੀ ਉਹ ਤੋਂ ਮੈਂ ਕੋਸ਼ਿਸ਼ ਕਰੂੰਗੀ ਨਾ ਰੱਖਾਂ ਇਨ ਕੇਸ ਚ ਲੋ ਬਹੁਤ ਵੱਡੇ ਸੁਪਨੇ ਸਪਾਰਸ਼ਾਂ ਲਵਾ ਲਵਾ ਸਰ ਅਸੀਂ ਐਡਮਿਸ਼ਨ ਕਰਾਈਆ ਸਰ ਇਹ ਮਿਲ ਕੇ ਕਰ ਕਰ ਕਰਕੇ ਜੇ ਮੇਰੇ ਬੱਚੇ ਇੱਥੇ ਰਹਿੰਦੇ ਹਰ ਇੱਕ ਪੇਰੈਂਟ ਦਾ ਸੁਪਨਾ ਹੁੰਦਾ ਮੇਰਾ ਬੱਚਾ ਵੱਡੇ ਤੋਂ ਵੱਡੇ ਸਕੂਲ ਵਿੱਚ ਪੜੇ ਹਰ ਇੱਕ ਪੇਰੈਂਟ ਇਹਦੀ ਸੋਚ ਰਹਾ ਸਰ ਜੇ ਮੇਰੇ ਬੱਚੇ ਇੱਥੇ ਰਹਿੰਦੇ ਮੈਨੂੰ ਰਿਟਨ ਤੇ ਦੇਣ ਵੀ ਮੇਰੇ ਬੱਚਾ ਨੂੰ ਕੋਈ ਹਰਾਸ਼ ਨਹੀਂ ਕੀਤਾ ਜਾਊਗਾ ਕੋਈ ਉਹਨਾਂ ਨੂੰ ਮੈਂਟਲੀ ਹਰਾਸ਼ਮੈਂਟ ਦਾ ਸਾਹਮਣਾ ਕੋਈ ਉਹਨਾਂ ਨੂੰ ਪਾਰਸ਼ਲਟੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਇਹ ਬੱਚਾ ਇਕੱਲਾ ਇਹ ਭੈਂਦੀਆਂ ਦਾ ਬੱਚਾ ਨਹੀਂ ਹੈ ਇੱਕ ਇੱਕ ਵੱਡੇ ਦਾ ਬੱਚਾ ਨਹੀਂ ਹੈ ਇਹ ਬੱਚਾ ਕਿਸੇ ਦਾ ਵੀ ਹੋ ਸਕਦਾ ਹੈ ਇਹ ਜਾਤੀ ਨਾ ਦਾ ਅਸੀਂ ਸਮਾਂਗੇ ਇਹ ਜਾਤੀ ਬਿਲਕੁਲ ਨਾ ਇ कि ਜਿਹੜਾ ਕੀ ਇੱਕ ਇੱਕ ਆਪਾਂ ਸਕੂਲ ਨੂੰ ਕਹਿੰਦੇ ਆ ਕਿ ਮਾਵਾ ਬਣਾ ਲੋ ਵੱਧ ਹੁੰਦਾ ਸਕੂਲ ਤੇ ਉਹਦਾ ਡਰਾਈਵਰ ਇਹ ਬੱਚੇ ਨਾਲ ਛੇੜਖਾਣੀ ਕਰੇ ਇੱਕ ਮਸਲੇ ਸਕੂਲ ਕਹਿੰਦਾ ਕਿ ਬਤਾ ਪ੍ਰਾਈਵੇਟ ਹੈ ਤੇ ਦੂਸਰੇ ਮਸਲੇ ਉਹਨਾਂ ਦਾ ਆਪ ਦਾ ਸਕੂਲ ਦਾ ਨਾਮ ਲਗਾਈ ਬਟਾ ਇਹ ਕਿੱਥੋਂ ਦਾ ਇਨਸਾਫ ਹੈ ਇਹਦੇ ਚ ਇੱਕ ਲੇਡੀ ਜਿਵੇਂ ਕ੍ਰੀਨਪੋਰਟ ਦੇ ਆਰਡਰ ਹੈ ਲੇਡੀ ਸਟਾਫ ਵੀ ਹੋਣਾ ਚਾਹੀਦਾ ਤੇ ਡੀਪੀ ਸਾਹਿਬ ਨੂੰ ਇੱਕ ਜਿਵੇਂ ਜੀਪੀਐਸ ਨਾਲ ਕੈਮਰੇ ਦਾ ਸਿਸਟਮ ਵੀ ਹੋਣਾ ਚਾਹੀਦਾ ਸਕੂਲ ਇਸ ਗੱਲ ਦੇ ਜਿਹੜੀ ਕੋਆਰਡੀਨੇਟਰ ਮੈਡਮ ਹੈ ਉਹ ਬਿਲਕੁਲ ਸਟਾਫ ਲੋਕਾਂ ਨਾਲ ਗਲਤ ਬਿਹੇਵੀਅਰ ਕਰਦੀ ਹੈ ਅਤੇ ਇਹ ਮਲਗੀ ਜਾਤੀ ਨਾਤਾ ਵੀ ਰਾਵਾਂਗੇ ਅਸੀਂ ਪਬਲਿਕ ਦੇ ਵਿੱਚ ਇਸ ਦੀ ਮਾਵੀ ਮੰਗਵਾਵਾਂਗੇ ਇਹ ਅਸੀਂ ਇੱਕੋ ਗੱਲ ਅਪੀਲ ਕਰਦੇ ਹਾਂ ਕਿ ਬਤਾਂ ਨੂੰ ਆਪਦੇ ਅੰਡਰਲਾਈਨ ਤੇ ਤਾਂ ਜੋ ਕਿਸੇ ਵੀ ਬੱਚੇ ਨਾਲ ਜਾਤੀ ਨਾ ਹੋ ਸਕੇ ਤੁਸੀਂ ਦੁਬਾਰਾ ਕੀ ਫੈਸਲਾ ਕਰ ਰਹੇ ਨੇ ਕਦੋਂ ਦੀ ਘਟਨਾ ਹੈ ਤੇ ਕੀ ਕਾਰਵਾਈ ਕੀਤੀ ਗਈ ਸੀ ਕੋਲ ਕੋਲੀ ਕਹਿੰਦੇ ਇਸ ਮਾਮਲੇ ਤੇ ਪਿਛਲੇ ਦਿਨੀ ਇੱਕ ਜੇਵੀਅਤ ਸਕੂਲ ਦੀ ਜਿਹੜੀ ਲੜਕੀ ਫੜਦੀ ਜਿੱਥੇ ਤੇ ਉਹਦੇ ਨਾਲ ਜਿਹੜਾ ਡਰਾਈਵਰ ਸੀਗਾ ਵੈਨ ਦਾ ਉਹਦੇ ਵੱਲੋਂ ਕੋਈ ਛੇੜਖਾਨੀ ਵਗੈਰਾ ਸੀ ਜਿਹੜੇ ਅਲੀਗੇਸ਼ਨ ਸੀਗੇ ਉਸ ਸੰਬੰਧੀ ਜਿਹੜੀ ਹੈਗੀ ਐਫ ਆਈ ਆਰ ਥਾਣਾ ਸਰਮਲ ਵਿਖੇ ਦਰਦਿਸਤ ਹੋ ਗਿਆ ਉਹਦੀ ਜਿਹੜੀ ਤਸਵੀਰ ਹਮਲੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਅੱਜ ਜਿਹੜਾ ਹੈਗਾ ਇੱਥੇ ਸਾਨੂੰ ਸੀਗਾ ਵੀ ਜਿਹੜਾ ਹੈਗਾ ਜੇ ਵੀ ਸਕੂਲ ਕਾਲਜ ਮੇਰੇ ਹਾਂ ਪੇਰੈਂਟ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਧਰਨਾ ਕੀਤਾ ਜਾ ਰਿਹਾ ਜਿਸ ਸੰਬੰਧੀ ਜਿਹੜਾ ਲਾਂਡ ਆਰਡਰ ਦੀ ਸਿੱਧੀ ਨੂੰ ਦੇਖਦੇ ਹੋਏ ਜਿਹੜੀ ਹੈਗੀ ਫੋਰਥ ਜਿਹੜੀ ਹੈਗੀ ਹੈ ਕੀਤੀ ਗਈ ਹੈ ਤਾਂ ਜੋ ਕੋਈ ਵੀ ਅਣਸਾਖੀ ਘਟਨਾ ਨਾ ਵਾਪਰੇ ਅਰੋਹੀ ਲੈਸ ਹੋ ਗਿਆ ਸਾਨੂੰ ਉਹ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਜਾਣਕਾਰੀ ਹੈਗੀ ਆ ਆਪਣਾ ਸੰਬੰਧਿਤ ਜਿਹੜਾ ਐਸਐਸਓ ਦੇ ਸਕਦੇ ਹੋ ਸਾਰੀ ਜਾਣਕਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੱਜੇਦਾਰ ਕਰਮਜੀਤ ਸਿੰਘ ਪ੍ਰਧਾਨ ਗੱਤਕਾ ਦਲ ਪੰਜਾਬ ਹੈੱਡਕੁਆਰਟਰ ਅਕਸ਼ਰੀ ਦੰਦਮਾ ਸਾਹਿਬ ਤਲਵੰਡੀ ਸਾਹਿਬੋਂ ਤੋਂ ਪਹੁੰਚੇ ਆ ਜੀ ਹਾਂਜੀ ਹਾਂਜੀ ਅਸੀਂ ਅਸੀਂ ਇਸ ਇੱਕ ਤੋਂ ਸਾਨੂੰ ਖਬਰ ਲੱਗੀ ਸੀ ਉਸ ਬੱਚੀ ਨੂੰ ਅਸੀਂ ਪਰਿਵਾਰ ਨੂੰ ਘਰੇ ਜਾ ਕੇ ਵੀ ਉਹ ਬੱਚੀ ਦਾ ਅਸੀਂ ਪਤਾ ਲਿਆ ਦੋ ਦਿਨ ਪਹਿਲਾਂ ਮਿਲ ਕੇ ਆਏ ਆ ਜਿਹੜਾ ਉਹ ਹਰਕਤ ਕਰਨ ਵਾਲਾ ਬੰਦਾ ਜਿਹੜਾ ਉਹ ਗ੍ਰਿਫਤਾਰ ਹੋ ਗਿਆ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਪਰ ਜਿਹੜੇ ਸਕੂਲ ਵਾਲੇ ਆ ਇਹਨਾਂ ਦੇ ਕੰਨ ਦੇ ਉੱਤੇ ਇੱਕ ਜੂੰਨ ਹੀ ਸਰਕੀ ਇਹਨਾਂ ਨੇ ਮਤਲਬ ਇਹਨਾਂ ਦਾ ਮਤਲਬ ਸਿਰਫ ਟੁੜੇ ਪੰਜਾਬ ਦਾ ਪੈਸਾ ਲੁੱਟਣ ਤੇ ਪੀਸਾ ਭਰਾਉਣ ਤੇ ਇਹਨਾਂ ਨੂੰ ਤੁਹਾਡੇ ਬੱਚਿਆਂ ਨਾਲ ਇਤੋਂ ਪਤਾ ਲੱਗਦਾ ਵੀ ਕੋਈ ਵੀ ਲਗਾਓ ਨਹੀਂ ਆਪਾਂ ਟੀਚਰ ਨੂੰ ਟੀਚਰ ਨੂੰ ਜਿਹੜਾ ਮਾਪੇਓ ਸਮਝਦੇ ਆ ਆਪਾਂ ਕਹਿੰਦੇ ਆ ਵੀ ਬੱਚਿਆਂ ਦਾ ਜਨਮ ਦੇਣ ਵਾਲਾ ਮਾਪੇ ਮਾਪੇ ਪਹਿਲਾ ਹੁੰਦਾ ਜਿਹੜੇ ਟੀਚਰ ਹੁੰਦੇ ਨੇ ਗੁਰੂ ਹੁੰਦੇ ਨੇ ਇਹ ਇਹ ਦੂਜੇ ਮਾਪੇ ਆ ਜਿਹੜੇ ਬੱਚਿਆਂ ਦੀ ਪਾਲਣਾ ਪੋਸਣਾ ਕਰਦੇ ਆ ਤੇ ਉਹਨਾਂ ਨੇ ਬੱਚੇ ਨਾਲ ਐਡਾ ਹਾਦਸਾ ਹੋਣ ਦੇ ਬਾਵਜੂਦ ਬੱਚੇ ਦਾ ਇੱਕ ਪਤਾ ਤੱਕ ਨਹੀਂ ਲਿਆ ਇਤੋਂ ਦੇਖ ਕੇ ਉਹਨਾਂ ਦੇ ਪੇਰੈਂਟਸ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਰੂਟ ਦੇ ਅਵੀਅਰ ਕੀਤਾ ਉਹ ਇਸੇ ਗੱਲ ਤੋਂ ਮਤਲਬ ਦੀ ਪੱਲਾ ਛੜਾ ਗਏ ਕਹਿੰਦੇ ਵੀ ਜਿਹੜੀਆਂ ਬੱਸਾਂ ਇਹ ਅਸੀਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰਦੇ ਹੱਥ ਜੋੜ ਕੇ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਆ ਅੱਜ ਇਹਨਾਂ ਨਾਲ ਹੋਈ ਆ ਕੱਲੋ ਥੋੜੇ ਵੀ ਕਿਸੇ ਬੱਚੇ ਨਾਲ ਹੋ ਸਕਦੀ ਐ ਅੱਗ ਜੇ ਕਿਸੇ ਤੇ ਲੱਗੀ ਆ ਤਾਂ ਤੁਹਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖੜੋ ਇਹਨਾਂ ਦੇਖੋ ਵੀ ਉਹਨਾਂ ਉਹ ਪ੍ਰੋਬਲਮ ਚ ਨਹੀਂ ਅਸੀਂ ਨਾ ਆਈਏ ਕਿਸੇ ਨਾਲ ਵੀ ਇਹ ਟੱਕਾ ਹੋ ਸਕਦਾ ਕੱਲੋ ਫਿਰ ਤੁਹਾਡੇ ਨਾਲ ਕੌਣ ਖੜੂਗਾ ਸੋ ਪੰਥ ਵੱਲੋਂ ਅਸੀਂ ਡਟ ਕੇ ਹਮਾਇਤ ਆ ਅਸੀਂ ਮੋਢਾ ਮੋਢਾ ਲਾ ਕੇ ਇਸ ਪਰਿਵਾਰ ਨਾਲ ਖੜੇ ਆ ਅੰਗਰਥ ਤੱਕ ਜਿੱਥੇ ਤੱਕ ਵੀ ਜਾਣਾ ਪਊ ਅਸੀਂ ਜਾਵਾਂਗੇ ਆਛਾ ਨਾ ਕੋਈ ਕੁਝ ਆਇਆ ਬਾਬਾ ਜੀ ਸਾਡੇ ਕੋਲੇ ਕੋਈ ਕੋਈ ਉਹਨਾਂ ਬੰਦਿਆਂ ਨੇ ਕੰਟੈਕਟ ਨਹੀਂ ਕਰਿਆ ਅਸੀਂ ਕੱਲ ਦਾ ਪਾਇਆ ਸੀਗਾ ਉਹਨਾਂ ਦੇ ਤਾਂ ਇੱਕੋ ਤੱਕ ਦੱਸ ਦਿਆ ਵੀ ਕੋਈ ਬੰਦਾ ਕਿੱਡੀ ਵੀ ਪ੍ਰੋਬਲਮ ਚ ਹੋਵੇ ਕੋਈ ਪੇਰੈਂਟ ਤੇ ਜਾਂ ਉਹਨਾਂ ਦੇ ਬੱਚੇ ਉਹ ਪਹਿਲਾਂ ਉਹਨਾਂ ਨੂੰ ਮੈਸੇਜ ਛੱਡਦੇ ਆ ਜੇ ਉਹਨਾਂ ਨੇ ਮੈਸੇਜ ਸੀਨ ਕਰਿਆ ਤਾਂ ਉਹ ਗੱਲ ਕਰਦੇ ਨਹੀਂ ਗੱਲ ਹੀ ਨਹੀਂ ਕਰਦੇ ਇੱਥੋਂ ਤੱਕ ਕਿ ਉਹ ਗੱਲ ਵੀ ਨਹੀਂ ਕਰਦੇ ਇੰਨਾ ਇੰਨਾ ਮੈਂ ਸਟੇਟਸ ਜਿਹੜਾ ਇਹਨਾਂ ਨੇ ਚੱਕਿਆ ਪਿਆ ਇਹ ਇਹ ਮੂਰਖ ਦਾ ਇਹ ਆਪਣੇ ਲੋਕਾਂ ਦੀ ਬੜੇ ਵੱਡੇ ਵੱਡੇ ਸਕੂਲ ਆ ਤੁਸੀਂ ਇੱਥੇ ਡੋਨੇਸ਼ਨਾਂ ਵੀ ਦਿੰਦੇ ਹੋ ਰਿਸ਼ਵਤਾ ਦੇ ਦੇ ਬੱਚੇ ਭਰਤੀ ਕਰਾਉਂਦੇ ਆ ਅਫਸਰਾਂ ਦੀਆਂ ਸਪਾਰਸਾਂ ਆਪਾਂ ਬੱਚੇ ਭਰਤੀ ਕਰਾਉਂਦੇ ਆ ਆ ਕੁਝ ਘਰ ਨੂੰ ਭਰਤੀ ਕਰਾਉਂਦੇ ਆ ਆਪਾਂ ਆਪਾਂ ਬੱਚਿਆਂ ਨੂੰ ਜੇ ਆਪਦੀ ਸਿੱਖਿਆ ਹੈਡ ਚੰਗੇ ਸਕੂਲ ਦੇ ਵਿੱਚ ਪੜ੍ਹਾ ਸਕਦੇ ਆ ਅੱਜ ਕੱਲ ਦਾ ਸਰਕਾਰੀ ਸਕੂਲਾਂ ਦੇ ਵਿੱਚ ਬੜੀਆਂ ਵੱਡੀਆਂ ਪੜਾਈਆਂ ਇੱਥੇ ਨਾ ਮੈਨੂੰ ਸਵੇਰੇ ਵੀ ਫੋਨ ਆਇਆ ਮੈਂ ਨਾ ਨਹੀਂ ਲੈਣਾ ਚਾਹੁੰਦਾ ਇੱਕ ਇੱਥੇ ਟੀਚਰ ਆਗਾ ਉਹ ਮੇਰਾ ਜੂਨੀਅਰ ਆ ਗੁਰਕਾਸ਼ੀ ਯੂਨੀਵਰਸਿਟੀ ਦੇ ਵਿੱਚ ਮੇਰਾ ਜੂਨੀਅਰ ਆ ਉਹਦਾ ਮੈਨੂੰ ਉਹ ਮੇਰੇ ਤੋਂ 3 ਸਾਲ ਜੂਨੀਅਰ ਆ ਹਲੋ ਬਹੁਤ ਛੋਟੇ ਲੈਵਲ ਦਾ ਹਲੋ ਕੋਰਸ ਕਰੀ ਜਾਂਦਾ ਉਹ ਇੱਥੇ ਵਿਚਾਰਾ ਟੀਚਰ ਲੱਗਿਆ ਹੋਇਆ ਉਹ ਕਹਿੰਦਾ ਬਾਬਾ ਜੀ ਤੁਸੀਂ ਇਹ ਤੇ ਉਹ ਸਕੂਲ ਜਿਹੜੇ ਰੱਖਦੇ ਇਹ ਜਿਨ੍ਹਾਂ ਦੀ ਆਪਦੀ ਭੜਾਈ ਦਾ ਮਿਆਰ ਇੱਕ ਪਾਸੇ ਤੁਹਾਡੇ ਕੋਲੇ ਮਤਲਬ ਟੈਕਨੈਟ ਕਲੀਅਰ ਸਟੂਡੈਂਟ ਟੀਚਰ ਹੁੰਦੇ ਆ ਸਰਕਾਰ ਇਹਦੇ ਦੇ ਪ੍ਰਬੰਧ ਕਰਦੀ ਆ ਟੈਕਨੈਟ ਕਲੀਅਰ ਟੀਚਰ ਹੁੰਦੇ ਆ ਉੱਥੇ ਆਪਾਂ ਉਹਨੂੰ ਆਪਾਂ ਸਟੇਟਸ ਘੱਟ ਮੰਨਦੇ ਆ ਲੋਕਾਂ ਦੇ ਵਿੱਚ ਇਹ ਮੰਨਦੇ ਆ ਵੀ ਆਪਾਂ ਇਹ ਕੀ ਕਹਾਂਗੇ ਮੇਰਾ ਸਕੂਲ ਮੇਰਾ ਬੱਚਾ ਜਿਹੜਾ ਉਹ ਜੀ ਵੀਰਤ ਨਹੀਂ ਪੜਦਾ ਜੀ ਮੇਰਾ ਬੱਚਾ ਜਿਹੜਾ ਫਲਾਣੇ ਪਬਲਿਕ ਸਕੂਲ ਤੋਂ ਪੜਦਾ ਉਹਨੂੰ ਸਟੇਟਸ ਦੇ ਮਾਰੀਏ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਭੇਜੀ ਜਾਂਦੇ ਹੋ ਬੱਚਿਆਂ ਨਾਲ ਕੀ ਕੁਝ ਹੋਈ ਜਾਂਦਾ ਇਹ ਇਹਦੇ ਸੋਚਣ ਦੀ ਲੋੜ ਆ ਜੀ ਹਨਾ